ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਅੱਗੇ ਜਾਣਦੇ ਹਾਂ ਆਪਾਂ ਮਾਈ ਵੀਰੋ ਭਾਈ ਭਗਤੂ ਜੀ ਦੇ ਇਤਿਹਾਸ ਬਾਰੇ। ਗੁਰੂ ਸਾਹਿਬ ਨੇ ਦੁਪਹਿਰ ਵੇਲਾ ਮਾਈ ਦੇ ਚੁਬਾਰੇ ਵਿੱਚ ਬਿਤਾਇਆ। ਪਿਛਲੇ ਪਹਿਰ ਸਾਰੇ ਭਾਈ ਆ ਹਾਜ਼ਰ ਹੋਏ ਚਰਨਾਂ ਵਿੱਚ। ਗੁਰੂ ਜੀ ਨੇ ਕਿਹਾ, ਭਾਈ ਰਾਮ ਸਿੰਘ, ਜਦ ਮਾਈ ਦੇ ਘਰ ਵਿੱਚ ਸੁੰਦਰ ਇਸ ਸੁੰਦਰ ਜਾਂ ਕਹੋ ਠੰਡੇ ਬੁਰਜ ਨੂੰ ਕੱਚੀਆਂ ਪੌੜੀਆਂ ਚੜ੍ਹਦੀਆਂ ਸਨ ਤਾਂ ਤੁਸੀਂ ਇੱਥੇ ਆਉਣ ਲਈ ਲੱਕੜ ਦੀ ਪੌੜੀ ਕਿਉਂ ਲਗਾਈ? ਭਾਈ ਰਾਮ ਸਿੰਘ ਅੱਗੋਂ ਬੋਲ ਨਾ ਸਕੇ। ਕਿਸੇ ਦਾ ਕੀਤਾ ਨਿਰਾਦਰ ਕਈ ਵੇਰ ਲਾਜਵਾਬ ਕਰ ਦਿੰਦਾ ਹੈ। ਜਦ ਪਰਤਿਆਵੇ ਪੈਂਦੇ ਹਨ ਤਾਂ ਭਾਈ ਨਿਰਉੱਤਰ ਹੋ ਗਿਆ ਤੇ ਕੀ ਕਹੇ। ਮਾਈ ਨਾਲ ਕੀਤੇ ਮਾੜੇ ਵਰਤਾਓ ਨੂੰ ਉਚਿਤ ਠਹਿਰਾਉਣ ਲਈ ਕੋਈ ਬਹਾਨਾ ਸਾਹਮਣੇ ਪੇਸ਼ ਕਰਨਾ ਔਖਾ ਹੋ ਗਿਆ। ਭਾਈ ਰਾਮ ਸਿੰਘ, ਵੱਡਿਆਂ ਦੇ ਆਦਰ ਨੂੰ ਤਾਂ ਦਰਗਾਹ ਵਿੱਚ ਵੀ ਫਲ ਫੁੱਲ ਪੈਂਦੇ ਹਨ, ਪਰ ਤੁਸੀਂ ਤਾਂ ਬੂਟੇ ਹੀ ਮਰੰਡ ਛੱਡੇ ਹਨ। ਕੀ ਖੱਟੋਗੇ, ਕੀ ਖੱਟੋਗੇ, ਕੀ ਪਾਓਗੇ? ਸੱਚੇ ਪਾਤਸ਼ਾਹ, ਭੁੱਲ ਹੋ ਗਈ। ਸੱਚਾ ਪਛਤਾਵਾ ਬੰਦੇ ਨੂੰ ਮੁੜ ਇੱਕ ਮੁੱਠ ਕਰ ਦਿੰਦਾ ਹੈ। ਮਨ ਦੀ ਮੈਲ ਧੋਣ ਲਈ ਪਛਤਾਵਾ ਬੜਾ ਸਮਰੱਥ ਹੈ। ਭਾਈ ਦਾ ਅੰਦਰ ਪਸੀਜ ਗਿਆ ਤੇ ਚਾਰੇ ਭਾਈ ਹਾਜ਼ਰ ਸਨ। ਤੁਸੀਂ ਭਾਈ ਭਗਤੂ ਦੀ ਔਲਾਦ ਹੋ। ਮਹਾਂਪੁਰਸ਼ਾਂ ਦੀ ਸੰਤਾਨ ਕਿਸੇ ਨਾਲ ਵਿਤਕਰਾ ਕਰਦੀ ਸ਼ੋਭਦੀ ਨਹੀਂ। ਮਾਈ ਤੁਹਾਡੀ ਮਾਸੀ ਹੈ, ਉਸ ਦਾ ਅੱਜ ਤੋਂ ਆਦਰ ਸਤਿਕਾਰ ਕਰੋ, ਤੁਹਾਡੇ ਕਾਰਜ ਰਾਸ ਹੋਣਗੇ। ਸੀਸ ਨਿਵਾਇਆ ਚਾਰੇ ਭਾਈਆਂ ਨੇ ਅਤੇ ਸੱਤ ਵਚਨ ਕਹਿ ਕੇ ਸੱਚੇ ਪਾਤਸ਼ਾਹ ਮਲਕੜੀ ਉੱਠੇ ਅਤੇ ਆਪਣੇ ਆਸਣ ਤੋਂ ਨੀਚੇ ਉਤਰ ਕੇ ਪੌੜੀਆਂ ਦੇ ਨਾਲ ਹੀ ਸੀ ਦਰਵਾਜ਼ਾ ਜੋ ਮਾਈ ਦੇ ਘਰ ਨੂੰ ਭਾਈਆਂ ਦੇ ਨਾਲ ਦੇ ਘਰ ਨਾਲ ਜੋੜਦਾ ਸੀ, ਕੱਚੀਆਂ ਇੱਟਾਂ ਨਾਲ ਬੰਦ ਕਰ ਰੱਖਿਆ ਸੀ। ਗੁਰੂ ਸਾਹਿਬ ਨੇ ਆਪਣੇ ਪੈਰ ਨਾਲ ਇਹ ਇੱਟਾਂ ਧੱਕ ਦਿੱਤੀਆਂ ਤੇ ਦਰਵਾਜ਼ਾ ਖੁੱਲ੍ਹ ਗਿਆ। ਮਾਈ ਪ੍ਰਤੀ ਭਾਈਆਂ ਦੇ ਸਤਿਕਾਰ ਦਾ ਦਰ ਸੱਚੇ ਪਾਤਸ਼ਾਹ ਨੇ ਖੋਲ੍ਹ ਦਿੱਤਾ। ਗੁਰੂ ਸਾਹਿਬ ਨਗਰ ਚੱਕ ਫਤਿਹ ਸਿੰਘ ਵਾਲਾ ਕੋਈ ਕੋਈ ਨੌ ਦਿਨ ਰਹੇ ਅਤੇ ਸੰਗਤਾਂ ਨੂੰ ਵਰਸਾਇਆ। ਭਾਈ ਕਿਆਂ ਨੇ ਅੰਮ੍ਰਿਤਪਾਨ ਕੀਤਾ। ਇੱਥੇ ਜ਼ਰਾ ਕਹਾਣੀ ਪਿੱਛੇ ਲੈ ਕੇ ਜਾਂਦੇ ਹਾਂ। ਜਦ ਦਸਵੇਂ ਪਾਤਸ਼ਾਹ ਨੇ ਦਮਦਮਾ ਸਾਹਿਬ ਤਲਵੰਡੀ ਸਾਬੋ ਚਰਨ ਪਾਏ ਤਾਂ ਨੇੜੇ ਤੇੜੇ ਦੀਆਂ ਸੰਗਤਾਂ ਆਈਆਂ ਚਰਨ ਪਰਸਣ। ਭਾਈ ਦਿਆਲ ਦਾਸ, ਜੋ ਆਮ ਕਰਕੇ ਭਾਈ ਦਿਆਲ ਹੀ ਸਦਾਉਂਦਾ ਸੀ, ਭਾਈ ਗੌਰੇ ਦਾ ਇੱਕੋ ਇੱਕ ਪੁੱਤਰ ਸੀ। ਉਸਨੇ ਗੁਰੂਆਂ ਦਾ ਆਗਮਨ ਸੁਣਿਆ। ਪੂਜਾ ਦਰਸ਼ਨਾਂ ਲਈ ਜਾ ਚਰਨਾਂ 'ਚ ਸ਼ੀਸ਼ ਨਿਵਾਇਆ। ਪ੍ਰਸੰਨ ਹੋਏ ਸੱਚੇ ਪਾਤਸ਼ਾਹ ਭਾਈ ਭਗਤੂ ਦੀ ਵੰਸ਼ ਦੇ ਲਾਲ ਨੂੰ ਚਰਨੀਂ ਝੁਕਦਾ ਵੇਖ ਕੇ ਪ੍ਰਸੰਨਤਾ ਦੀ ਅਵਸਥਾ ਵਿੱਚ ਫਰਮਾਨ ਹੋਇਆ, ਭਾਈ ਦਿਆਲ, ਅੰਮ੍ਰਿਤਪਾਨ ਕਰ ਲਵੋ ਅਤੇ ਗੁਰੂ ਵਾਲੇ ਹੋ ਜਾਓ। ਸੱਚੇ ਪਾਤਸ਼ਾਹ, ਇਸ ਬਿਰਧ ਅਵਸਥਾ ਵਿੱਚ ਕੀ ਗੁਰੂ ਵਾਲੇ ਹੋਵਾਂਗੇ? ਅਸੀਂ ਤਾਂ ਚੰਗੇ ਕਰਮ ਹਾਂ ਚੰਗੇ ਹਾਂ ਇਸੇ ਤਰ੍ਹਾਂ ਹੀ। ਭਾਈ ਦਿਆਲ, ਤੂੰ ਅੰਸ਼ ਹੈ ਭਾਈ ਭਗਤੂ ਦੀ, ਸਾਡੀ ਇਸ ਪਰਿਵਾਰ ਉੱਪਰ ਕਿਰਪਾ ਦ੍ਰਿਸ਼ਟੀ ਹੈ। ਇਸ ਲਈ ਤੂੰ ਸਿਰ ਨਾ ਫੇਰ ਤੇ ਕਰ ਅੰਮ੍ਰਿਤਪਾਨ, ਇਸ ਨਾਲ ਹੀ ਤੇਰਾ ਪਾਰ ਉਤਾਰਾ ਹੋਣਾ ਹੈ। ਸੱਚੇ ਪਾਤਸ਼ਾਹ, ਕਿਉਂ ਮੈਨੂੰ ਇਸ ਉਮਰ ਵਿੱਚ ਬੰਧਨਾਂ ਪਾਉਂਦੇ ਹੋ? ਮੈਨੂੰ ਬੜੇ ਕਠਨ ਹਨ ਨਿਯਮ ਪਾਲਣੇ, ਮੈਨੂੰ ਤਾਂ ਬਖਸ਼ ਹੀ ਦਿਓ।
ਮਨਮੁਖ ਹੁੰਦੇ ਜਾਪਦੇ ਹੋਏ ਭਾਈ ਦਿਆਲੇ, ਸਾਡੀ ਖੁਸ਼ੀ ਨੂੰ ਅਣਗੌਲਿਆ ਨਾ ਕਰੋ। ਮਿਲ ਜਾਓ ਗੁਰੂ ਦੀਆਂ ਫੌਜਾਂ ਵਿੱਚ, ਬੜਾ ਉੱਤਮ ਫਲ ਪਾਓਗੇ। ਨਾ ਮੇਰੇ ਸਾਈਂ, ਇਹ ਕੰਮ ਬੜਾ ਔਖਾ ਜਾਪਦਾ ਹੈ। ਚੰਗਾ ਹੈ ਮੇਰੀ ਸਾਰੀ ਉਮਰ ਇਸੇ ਤਰ੍ਹਾਂ ਹੀ ਬੀਤ ਜਾਏ। ਜਾ ਓਏ ਦਿਆਲ, ਸਾਡਾ ਤੀਜਾ ਵਚਨ ਵੀ ਮੋੜ ਦਿੱਤਾ। ਚੱਲ ਅੱਜ ਤੂੰ ਸਾਡੇ ਹੱਥੋਂ ਅੰਮ੍ਰਿਤ ਪਾਣ ਕਰਨ ਤੋਂ ਇਨਕਾਰੀ ਹੋ ਗਿਆ। ਹੁਣ ਤੈਨੂੰ ਇਹ ਅੰਮ੍ਰਿਤ ਕਿਸੇ ਨੀਵੀਂ ਜਾਤ ਦੇ ਹੱਥੋਂ ਪਾਣ ਕਰਨਾ ਪਵੇਗਾ। ਭਾਈ ਕਿਆਂ ਦੇ ਮਨ ਉੱਪਰ ਅਸਰ ਤਾਂ ਹੋਇਆ, ਪਰ ਖਿਮਾ ਮੰਗਣ ਦਾ ਹੀਆ ਨਾ ਪਿਆ। ਨਾ ਹੀ ਮਨ ਵਿੱਚ ਕੋਈ ਪਛਤਾਵਾ ਪ੍ਰਗਟ ਹੋਇਆ। ਮੁੜ ਆਇਆ ਵਾਪਸ ਕੱਚੀ ਭੁੱਚੋ ਨਗਰ। ਮਨ ਵਿੱਚ ਉਤਾਰ ਚੜ੍ਹਾਅ ਆਉਂਦੇ, ਪਰ ਕਿਉਂ ਆਉਂਦੇ ਸਨ, ਇਹ ਜਾਣਨ ਤੋਂ ਅਸਮਰੱਥ ਸੀ। ਚੱਕ ਫਤਿਹ ਸਿੰਘ ਵਾਲੇ ਵੀ ਦਰਸ਼ਨਾਂ ਲਈ ਆਇਆ। ਜਦ ਉਸ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਵਾਪਸ ਬਠਿੰਡੇ ਵੱਲ ਜਾਣਗੇ, ਭੁੱਚੋ ਨਗਰ ਦੀ ਨਗਰ ਵਿੱਚ ਦੀ ਗੁਜ਼ਰਨਗੇ, ਮਿੱਥੇ ਦੇ ਲੰਗਰ ਤਿਆਰ ਕਰਵਾ ਕੇ ਬੇਨਤੀ ਕਰਨ ਆਇਆ ਤੇ ਵਾਪਸੀ ਸਮੇਂ ਦਾਤਾ ਜੀ ਉਸ ਦਾ ਭੋਜਨ ਤਿਆਰ ਕਰਕੇ ਅੱਗੇ ਜਾਣ। ਪਰ ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ। ਫਰਮਾਇਆ, ਦੇਖੋ ਭਾਈ ਰਾਮ, ਜਦ ਤੁਹਾਡਾ ਤਾਇਆ ਭਾਈ ਦਿਆਲ ਸਾਡੇ ਹੱਥੋਂ ਇਨਕਾਰੀ ਹੋ ਕੇ ਪਰਤਿਆ ਤਾਂ ਤੁਸੀਂ ਚਾਰੇ ਭਾਈ ਫਤਿਹ ਸਿੰਘ, ਭਾਈ ਤਖਤ ਸਿੰਘ, ਭਾਈ ਬਖਤੂ ਸਿੰਘ ਝੱਟ ਸਾਰੇ ਸਾਡੇ ਚਰਨੀਂ ਪਹੁੰਚੇ ਸੀ। ਕੀ ਯਾਦ ਹੈ ਤੁਹਾਨੂੰ, ਤੁਸੀਂ ਕੀ ਬੇਨਤੀ ਕੀਤੀ ਸੀ? ਹਾਂ ਦਾਤਾ ਜੀਓ, ਬੜੀ ਚੰਗੀ ਤਰ੍ਹਾਂ ਯਾਦ ਹੈ। ਅਸੀਂ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ, ਸਾਨੂੰ ਪਤਾ ਲੱਗਾ ਹੈ ਕਿ ਸਾਡਾ ਤਾਇਆ ਦਿਆਲ ਦਾਸ ਆਪ ਦੇ ਬਚਨ ਮੋੜ ਆਇਆ ਹੈ ਤੇ ਅੰਮ੍ਰਿਤਪਾਨ ਨਹੀਂ ਕੀਤਾ। ਦੁੱਖ ਹੋਇਆ ਸੀ ਸਾਨੂੰ ਕਿ ਭਾਈ ਭਗਤੂ ਦੀ ਵੰਸ਼ ਵਿੱਚ ਜਨਮ ਲੈ ਕੇ ਗੁਰੂ ਦੇ ਬਚਨਾਂ ਨੂੰ ਉਲਟਾ ਉਲਟਾ ਇਹ ਬੜੇ ਦੁੱਖ ਦੀ ਗੱਲ ਹੈ। ਇਸ ਨਾਲ ਭਾਈ ਭਗਤੂ ਦੀ ਪਵਿੱਤਰ ਰੂਹ ਨੂੰ ਦੁੱਖ ਪਹੁੰਚੇਗਾ। ਕਿਰਪਾ ਕਰਕੇ ਇਸ ਦੀ ਭੁੱਲ ਬਖਸ਼ੋ। ਸਾਨੂੰ ਅੰਮ੍ਰਿਤਪਾਨ ਕਰਵਾ ਕੇ ਗੁਰੂ ਦੇ ਜਹਾਜ਼ ਚੜ੍ਹਾਓ ਅਤੇ ਸੱਚੇ ਪਾਤਸ਼ਾਹ ਚੜ੍ਹਾ ਚੜ੍ਹਾਓ। ਯਾਦ ਹੈ ਸੱਚੇ ਪਾਤਸ਼ਾਹ। ਤਾਂ ਹੁਣ ਤੁਸੀਂ ਉਸ ਦੀ ਸਿਫਾਰਸ਼ ਕਰ ਰਹੇ ਹੋ ਜੋ ਸਾਡੇ ਬਚਨਾਂ ਤੋਂ ਮੁਨਕਰ ਹੋ ਕੇ ਆ ਗਿਆ ਸੀ। ਅਸੀਂ ਉਸ ਦਾ ਪ੍ਰਸ਼ਾਦ ਨਹੀਂ ਪਾਣ ਕਰਨਾ। ਭਾਈ ਰਾਮ ਸਿੰਘ ਨਿਰਉੱਤਰ ਹੋ ਗਿਆ ਅਤੇ ਪਰ ਪਰ ਦਿਆਲ ਦਾਸ ਨੂੰ ਅਜੇ ਵੀ ਆਸ ਕਿ ਗੁਰੂ ਸਾਹਿਬ ਮਿਹਰ ਕਰਨਗੇ, ਵਾਪਸ ਪਰਤ ਗਿਆ ਅਤੇ ਲੱਗਾ ਗੁਰੂ ਸਾਹਿਬ ਦੀ ਉਡੀਕ ਕਰਨ। ਅਗਲੇ ਦਿਨ ਭਾਈ ਦੇ ਪਰਿਵਾਰ ਨੂੰ ਅਸੀਸਾਂ ਦੇ ਕੇ ਬਠਿੰਡੇ ਵੱਲ ਚੱਲ ਪਏ। ਆ ਗਏ ਭੁੱਚੋ ਦੀ ਜੂਹ। ਹੁਣ ਨਗਰ ਪੂਰ ਦਾ ਪੂਰਬੀ ਪਾਸਾ ਇੱਕ ਛੱਪੜ ਵਿੱਚ ਨਿਰਮਲ ਜਲ ਸੀ। ਗੁਰੂ ਸਾਹਿਬ ਨੇ ਵਾਗਾਂ ਮੋੜੀਆਂ ਤੇ ਗੁਰੂ ਸਾਹਿਬ ਦਾ ਘੋੜਾ ਕੰਢੇ ਉੱਪਰ ਪਹੁੰਚ ਗਿਆ, ਪਰ ਜਲ ਨਾ ਪੀਤਾ। ਗੁਰੂ ਸਾਹਿਬ ਦੇ ਇਸ਼ਾਰੇ ਦੀ ਵੀ ਪਰਵਾਹ ਨਾ ਕੀਤੀ। ਹੈਰਾਨ ਹੋਏ ਗੁਰੂ ਸਾਹਿਬ ਪੁੱਛਿਆ, ਭਾਈ ਕਿਹੜਾ ਨਗਰ ਹੈ ਇਹ? ਭਾਈ ਦਿਆਲ ਦਾਸ ਦਾ ਨਗਰ ਹੈ ਭੁੱਚੋ ਪਾਤਸ਼ਾਹ। ਅੱਛਾ, ਤਾਂ ਹੀ ਨਹੀਂ ਪੀਤਾ ਪਾਣੀ ਘੋੜੇ। ਇਸ ਨੂੰ ਵੀ ਮਸੰਦ ਬੋ ਆ ਗਈ ਲੱਗਦੀ ਹੈ। ਅੱਗੇ ਚੱਲਣ ਦਾ ਹੁਕਮ ਹੋਇਆ। ਭਾਈ ਰਾਮ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡੇ ਤਾਇਆ ਜੀ ਨੇ ਭੋਜਨ ਤਿਆਰ ਕਰਵਾਇਆ ਹੈ, ਆਪ ਭੋਗ ਲਾਵੋ, ਇਸ ਦੀ ਭੁੱਲ ਮਾਫ਼ ਕਰ ਦਿਓ। ਕੋਈ ਹੋਰ ਗੱਲ ਕਰੋ ਭਾਈ ਰਾਮ ਸਿੰਘ, ਜਿਸ ਨਗਰ ਵਿੱਚ ਸਾਡੇ ਘੋੜੇ ਨੇ ਜਲ ਜਲ ਲਈ ਜਲ ਨਹੀਂ ਛਕਿਆ, ਉੱਥੇ ਅਸੀਂ ਭੋਜਨ ਕਿਵੇਂ ਖਾ ਸਕਦੇ ਹਾਂ? ਅੱਗੇ ਚੱਲੋ। ਦਿਆਲ ਦਾਸ ਉਦਾਸ ਹੋ ਗਿਆ ਤੇ ਆਪਣੀ ਭੁੱਲ ਦਾ ਅੱਜ ਗਿਆਨ ਹੋ ਗਿਆ। ਭਾਈ ਭਗਤੂ ਦੀ ਰੂਹ ਫਿਟਕਾਰਾਂ ਪਾਉਂਦੀ ਜਾਪੀ, ਨੇਤਰ ਸੇਜਲ ਹੋ ਗਏ। ਮਾਈ ਦੀ ਯਾਦ ਆਈ ਜਿਸ ਦੀ ਗੋਦੀ ਦਾ ਆਨੰਦ ਮਾਣਿਆ ਸੀ। ਅਨੁਭਵ ਹੋਇਆ, ਜੇਕਰ ਦਾਦੀ ਵੀਰੋ ਅੱਜ ਹੁੰਦੇ ਤਾਂ ਸੱਚੇ ਪਾਤਸ਼ਾਹ ਅਵੱਸ਼ ਮੇਰੇ ਘਰ ਆਉਂਦੇ ਤੇ ਭਾਗ ਲਾਉਂਦੇ। ਸਿਰ ਸੁੱਟ ਕੇ ਖੜ੍ਹਾ ਹੋ ਗਿਆ ਭਾਈ ਦਿਆਲ ਦਾਸ। ਤਾਇਆ ਜੀ, ਸਾਰਾ ਪ੍ਰਸ਼ਾਦ ਗੱਡਿਆਂ ਵਿੱਚ ਭਰ ਲਵੋ ਅਤੇ ਠਿੱਲ੍ਹ ਪਾਓ ਗੁਰੂ ਸਾਹਿਬ ਦੇ ਪਿੱਛੇ-ਪਿੱਛੇ, ਸ਼ਾਇਦ ਕਿਤੇ ਤਰੁੱਠ ਪੈਣ। ਭਾਈ ਰਾਮ ਸਿੰਘ ਨੇ ਸੁਝਾਅ ਦਿੱਤਾ ਤੇ ਠੀਕ ਲੱਗਾ ਭਾਈ ਦਿਆਲੇ ਨੂੰ। ਤੁਰੰਤ ਤਿਆਰ ਕਰਕੇ ਪ੍ਰਸ਼ਾਦ ਸਾਰਾ ਪ੍ਰਸ਼ਾਦਾ ਗੱਡਿਆਂ ਵਿੱਚ ਲੱਦ ਗਿਆ ਤੇ ਹੋ ਤੁਰੇ ਸੱਚੀ ਸਰਕਾਰ ਦੇ ਪਿੱਛੇ। ਗੁਰੂ ਸਾਹਿਬ ਦਾ ਪਹਿਲਾ ਪੜਾਅ ਨਗਰ ਭਾਗੂ ਹੋਏ ਆਏ। ਨਗਰ ਨਿਵਾਸੀ ਦਰਸ਼ਨਾਂ ਲਈ ਮਗਰ ਆਉਂਦੇ ਭਾਈ ਦਿਆਲੇ ਦੇ ਗੱਡੇ ਵੀ ਆ ਪਹੁੰਚੇ। ਭੁੱਚੋ ਇੱਕ ਰੱਬ ਦਾ ਪਿਆਰਾ ਰਿਹਾ ਕਰਦਾ ਸੀ, ਜੋ ਸੱਤਵੇਂ ਪਾਤਸ਼ਾਹ ਦਾ ਰਿਸ਼ਤੇਦਾਰ ਸੀ। ਆਪ ਨੇ ਹੀ ਉਸ ਨੂੰ ਭਾਈ ਗੌਰੇ ਪਾਸ ਭੇਜਿਆ ਸੀ। ਉਹ ਸਿੱਧੇ ਲੋਕ ਸੀ, ਉਸ ਦੇ ਮੂੰਹੋਂ ਕਹੇ ਬਚਨ ਪੂਰੇ ਹੁੰਦੇ ਸਨ। ਉਹ ਵੀ ਨਾਲ ਗੁਰੂ ਪਹੁੰਚਿਆ ਭਾਗੂ ਨਗਰ ਵਿੱਚ ਗੁਰੂ ਚਰਨ ਪਰਸਣ। ਭਾਈ ਦਿਆਲੇ ਪ੍ਰਤੀ ਬੇਨਤੀ ਹੋਈ, ਜਿਸ ਵਿੱਚ ਉਹ ਸਿੱਧ ਲੋਕ ਵੀ ਸ਼ਾਮਲ ਸਨ। ਸੱਚੇ ਪਾਤਸ਼ਾਹ, ਭਾਈ ਦਿਆਲ ਦਾਸ ਆਪਣੀ ਭੁੱਲ ਦਾ ਪਛਤਾਵਾ ਕਰਦਾ ਹੈ। ਉਸ ਵੱਲੋਂ ਤਿਆਰ ਪ੍ਰਸ਼ਾਦ ਵੀ ਗੱਡਿਆਂ ਵਿੱਚ ਲੱਦਿਆ ਇੱਥੇ ਆ ਗਿਆ। ਆਪ ਮਿਹਰ ਦੇ ਘਰ ਆਵੋ, ਉਸ ਨੂੰ ਅੰਮ੍ਰਿਤ ਦੀ ਦਾਤ ਬਖਸ਼ੋ, ਉਸ ਦੇ ਭੋਜਨ ਨੂੰ ਸਵੀਕਾਰ ਕਰੋ। ਮਿਹਰਾਂ ਦੇ ਸਾਈਂ ਉਹ ਸਿੱਧੇ ਲੋਕਾਂ ਦੀ ਬੇਨਤੀ ਮੋੜ ਨਾ ਸਕੇ ਅਤੇ ਮਿਹਰਾਂ ਦੇ ਘਰ ਆਏ। ਕਿਰਪਾਨ ਭੇਟ ਕਰਕੇ ਲੰਗਰ ਵਰਤਾਉਣ ਦਾ ਹੁਕਮ ਹੋਇਆ। ਪੰਜ ਪਿਆਰੇ ਤਿਆਰ ਹੋਏ, ਜਿਨ੍ਹਾਂ ਵਿੱਚ ਇੱਕ ਮਜ਼੍ਹਬੀ ਸਿੱਖ ਵੀ ਸੀ। ਅੰਮ੍ਰਿਤ ਦਾ ਬਾਟਾ ਤਿਆਰ ਹੋ ਗਿਆ ਤੇ ਭਾਈ ਦਿਆਲ ਦਾਸ ਨੇ ਗੁਰੂਆਂ ਦੇ ਕਰ ਕਮਲਾਂ ਦੀ ਬਜਾਏ ਉਹਨਾਂ ਗੁਰੂ ਰੂਪ ਪੰਜ ਪਿਆਰਿਆਂ ਤੋਂ ਅੰਮ੍ਰਿਤ ਪਾਨ ਕੀਤਾ। ਗੁਰੂਆਂ ਦੇ ਬਚਨ ਸੱਤ ਹੋਏ। ਭਾਈ ਦਿਆਲਾ ਵੀ ਗੁਰੂ ਵਾਲਾ ਬਣ ਗਿਆ। ਗੁਰੂ ਸਾਹਿਬ ਨੇ ਦਮਦਮਾ ਸਾਹਿਬ ਤੋਂ ਅੱਗੇ ਚਾਲੇ ਤੇ ਭਾਈਕਿਆਂ ਦਾ ਗੁਰੂ ਨਾਲੋਂ ਸਾਥ ਛੱਡਣਾ। ਜਦੋਂ ਦਾਤਾ ਜੀ ਮਹੀਨੇ ਤੋਂ ਅਧਿਕ ਸਮਾਂ ਦਮਦਮਾ ਰਹਿ ਕੇ ਅੱਗੇ ਚਾਲੇ ਪਾਉਣ ਲੱਗੇ ਤਾਂ ਹੁਕਮ ਹੋਇਆ, ਭਾਈ ਰਾਮ ਸਿੰਘ ਤੇ ਫਤਿਹ ਸਿੰਘ, ਆਪਾਂ ਆਪ ਨੇ ਸਾਡੇ ਨਾਲ ਚੱਲਣਾ ਹੈ। ਦਾਤਾ, ਘਰ ਦਾ ਕੀ ਬਣੇਗਾ? ਲੋਕ ਜ਼ਮੀਨਾਂ ਦੱਬ ਲੈਣਗੇ, ਘਰ ਘਾਟ ਲੁਟਾ ਬੈਠਾਂਗੇ, ਸਾਨੂੰ ਮਾਫ਼ ਕਰ ਦਿਓ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਭਾਈ ਸਾਹਿਬ ਦੇ ਪਰਿਵਾਰ ਨਾਲ ਸਨੇਹ ਹੋ ਗਿਆ ਸੀ। ਇਹ ਗੁਰੂ ਸਾਹਿਬ ਨੂੰ ਸ੍ਰੀ ਗੁਰੂ ਸਾਹਿਬ ਨੂੰ ਭਾਈ ਸਾਹਿਬ ਦੇ ਪਰਿਵਾਰ ਨਾਲ ਸਨੇਹ ਹੋ ਗਿਆ ਸੀ। ਇਹ ਗੁਰੂ ਸਾਹਿਬ ਨੂੰ ਆਪਣੇ ਨਾਲ ਲੱਗਦੇ ਸਨ, ਸਭ ਕੁਝ ਨਿਛਾਵਰ ਕਰ ਦੇਣਾ ਚਾਹੁੰਦੇ ਸਨ। ਇਹਨਾਂ ਉੱਪਰ ਹੋਰ ਵੀ ਕੌਣ ਕੌਣ ਇਸ ਸਮੇਂ ਉਹਨਾਂ ਦਾ? ਜੋ ਆਪਣੇ ਲੱਗਦੇ ਸਨ, ਸਭ ਸਾਥ ਛੱਡ ਗਏ ਸਨ। ਭਾਈ ਕੌਲ ਦਾ ਸੁਪੁੱਤਰ ਵੀ ਚੋਰੀ ਚਲਾ ਗਿਆ ਸੀ। ਸਾਰੇ ਇਹ ਸੋਚਦੇ ਸਨ ਕਿ ਪਿੱਛੋਂ ਗੁਰਗੱਦੀ ਭਾਈ ਕੌਲ ਦੇ ਸੁਪੁੱਤਰ ਨੂੰ ਦੇ ਨੂੰ ਹੀ ਦਿੱਤੀ ਜਾਵੇਗੀ, ਪਰ ਉਹ ਤਾਂ ਦੱਸੇ ਬਿਨਾਂ ਦੱਸੇ ਹੀ ਸਾਥ ਛੱਡ ਗਿਆ। ਹੁਣ ਤਾਂ ਭਾਈ ਭਗਤੂ ਦੀ ਵੰਸ਼ ਹੀ ਉਹ ਆਪਣਾ ਸਮਝਦੇ ਸਨ। ਸੋ ਫਿਰ ਹੁਕਮ ਹੋਇਆ, ਭਾਈ ਰਾਮ ਸਿੰਘ ਤੇ ਫਤਿਹ ਸਿੰਘ, ਆਪ ਜ਼ਰੂਰ ਸਾਡੇ ਨਾਲ ਚੱਲੋ, ਤੁਹਾਨੂੰ ਦਿੱਲੀ ਦਾ ਰਾਜ ਦਿਆਂਗੇ, ਭਰਮ ਨਾ ਕਰੋ, ਸਾਡੇ ਨਾਲ ਚੱਲੋ। ਦੋਨਾਂ ਸਿਰ ਹਿਲਾ ਦਿੱਤਾ, ਸੱਤ ਬਚਨ ਕਹਿ ਦਿੱਤਾ। ਗੁਰੂ ਸਾਹਿਬ ਨੂੰ ਬੇਹੱਦ ਖੁਸ਼ੀ ਹੋਈ। ਗੁਰੂ ਦੀਆਂ ਫੌਜਾਂ ਨੇ ਚਾਲੇ ਪਾ ਦਿੱਤੇ। ਭਾਈ ਰਾਮ ਸਿੰਘ ਤੇ ਭਾਈ ਫਤਿਹ ਸਿੰਘ ਨਾਲ ਚਲੇ।
ਪਹਿਲਾ ਪੜਾਅ ਮੋੜਾਂ ਦੇ ਨੇੜੇ ਹੋਇਆ। ਦੋਨੋਂ ਭਾਈ ਰਾਤਰੀ ਦੇ ਵਿਸ਼ਰਾਮ ਵਿੱਚ ਇੱਕੋ ਥਾਂ ਲੇਟੇ ਹੋਏ ਸਨ। "ਓਏ ਫਤਿਆ, ਜੇ ਆਪਾਂ ਦੋਨੋਂ ਚਲੇ ਗਏ, ਘਰ ਉੱਜੜ ਜਾਏਗਾ, ਖੋਲੇ ਢਹਿ ਜਾਣਗੇ, ਖੋਲੇ ਢਹਿ ਜਾਣਗੇ, ਕੁਝ ਸੋਚ।" "ਫਿਰ ਕੀ ਕੀਤਾ ਜਾਵੇ, ਤੁਸੀਂ ਦੱਸੋ?" ਫਤਿਹ ਸਿੰਘ ਨੇ ਕਿਹਾ। "ਮੇਰੀ ਤਾਂ ਇਹ ਰਾਏ ਹੈ ਕਿ ਤੂੰ ਮੁੜ ਜਾ, ਸੰਭਾਲ ਜਾ ਕੇ ਘਰ। ਮੈਂ ਦੇਖੂੰ ਜਿਵੇਂ ਵੀ ਹੋਊ, ਤਿਆਰੀ ਕਰ ਤੇ ਚਲਾ ਜਾ।" ਫਤਿਹ ਸਿੰਘ ਨੇ ਘੋੜਾ ਖੋਲ੍ਹਿਆ, ਪਲਾਕੀ ਮਾਰੀ ਤੇ ਘਰ ਨੂੰ ਚੱਲ ਪਿਆ। ਕੋਈ ਦੂਰ ਤਾਂ ਨਹੀਂ ਸੀ। ਦਿਨ ਚੜ੍ਹਦੇ ਨੂੰ ਘਰ ਆ ਵਾਜ ਮਾਰੀ। ਸਾਰੇ ਹੈਰਾਨ ਵੀ ਹੋਏ ਤੇ ਖੁਸ਼ ਵੀ। ਭਾਈ ਫਤਿਹ ਸਿੰਘ ਗੁਰੂ ਸਾਹਿਬ ਦੇ ਵਚਨ ਉਲਟਾ ਆਏ, ਭਾਈ ਦਿਆਲ ਦਾਸ ਵਾਂਗ। ਘਰ ਦਾ ਮੋਹ ਸਿੱਖੀ ਸੇਵਕੀ ਨੂੰ ਪਿੱਛੇ ਪਿੱਛਾ ਦਿੰਦਾ ਹੈ। ਦਿਨ ਚੜ੍ਹਿਆ, ਗੁਰੂ ਸਾਹਿਬ ਨੂੰ ਖ਼ਬਰ ਹੋ ਗਈ। ਪੁੱਛਿਆ, "ਭਾਈ ਰਾਮ ਸਿੰਘ, ਛੋਟਾ ਵੀਰ ਕਿੱਥੇ ਹੈ?" "ਸੱਚੇ ਪਾਤਸ਼ਾਹ, ਘਰ ਦੀ ਹਾਲਤ ਦੇਖ ਕੇ ਮੈਂ ਉਸ ਨੂੰ ਵਾਪਸ ਮੋੜ ਦਿੱਤਾ, ਕਿਉਂ ਜੋ ਘਰ ਤੇ ਚਲਾਉਣ ਵਾਲਾ ਕੋਈ ਵੀ ਨਹੀਂ ਸੀ ਪਿੱਛੇ, ਸਾਈਂ ਮੇਰੇ।" ਭਾਈ ਰਾਮ ਸਿੰਘ, ਭਾਈ ਭਗਤੂ ਦਾ ਘਰ ਤਾਂ ਆਪੇ ਚੱਲਦਾ ਰਹੇਗਾ, ਕੋਈ ਤੁਹਾਡੇ ਚਲਾਏ ਨਹੀਂ ਚੱਲਣਾ। ਚੰਗਾ ਨਹੀਂ ਕੀਤਾ ਤੁਸੀਂ, ਭੁੱਲ ਗਏ ਹੋ, ਸੱਚੇ ਪਾਤਸ਼ਾਹ ਬਖ਼ਸ਼ ਲਓ। ਭੁੱਲ ਹੋ ਗਈ, ਸੱਚੇ ਪਾਤਸ਼ਾਹ ਬਖ਼ਸ਼ ਲਓ। ਇਸ ਪੜਾਅ ਤੋਂ ਅੱਗੇ ਚਾਲੇ ਪੈ ਗਏ ਤੇ ਰਾਮ ਸਿੰਘ ਨਾਲ ਤਾਂ ਜਾ ਰਿਹਾ ਸੀ, ਪਰ ਦਿਲ ਦੀਆਂ ਤਾਂ ਘਰ ਦੀਆਂ ਕੰਧਾਂ ਨਾਲ ਹੀ ਚਿਮਟਿਆ ਪਿਆ ਸੀ। ਅਗਲਾ ਪੜਾਅ ਜਦ ਆਇਆ, ਸਾਰੀ ਸੰਗਤ ਖਾ ਪੀ ਕੇ ਵਿਸ਼ਰਾਮ ਕਰਨ ਲੱਗੀ। ਪਹਿਰ ਦਾ ਤੜਕਾ ਹੋਇਆ। ਭਾਈ ਰਾਮ ਸਿੰਘ ਉਤਾਵਲਾ ਹੋ ਗਿਆ। ਘਰ ਦੀ ਯਾਦ ਤੁਣਕੇ ਮਾਰੇ। ਇੱਕ ਮਨ ਕਰੇ ਮੁੜ ਜਾ, ਜਾ ਕੇ ਕੀ ਲੈਣਾ ਏ ਦਿੱਲੀ ਦੇ ਰਾਜ ਤੋਂ, ਘਰ ਸੰਭਾਲ ਜਾ ਕੇ। ਦੂਜਾ ਕਹੇ, ਨਾ ਬੇਮੁਖ ਹੋ ਗੁਰੂ ਦੇ ਵਚਨ ਉਲਟਾ ਕੇ, ਮਨਮੁਖ ਨਾ ਹੋ, ਗੁਰਾਂ ਦਾ ਸਾਥ ਦੇ। ਪਰ ਪਹਿਲਾ ਮਨ ਦੂਜੇ ਮਨ ਉੱਪਰ ਭਾਰੂ ਹੋ ਗਿਆ। ਉੱਠਿਆ, ਘੋੜਾ ਖੋਲ੍ਹਣ ਦੀ ਵੀ ਹਿੰਮਤ ਨਾ ਪਈ। ਪੈਦਲ ਹੀ ਘਰ ਨੂੰ ਚਾਲੇ ਪਾ ਦਿੱਤੇ। ਭਾਈ ਰਾਮ ਸਿੰਘ ਦਾ ਬੇਮੁਖ ਸਰੀਰ ਡਿੱਕ-ਡੋਲੇ ਖਾਂਦਾ ਪਿੰਡ ਵੱਲ ਨੂੰ ਵਧਿਆ ਜਾ ਰਿਹਾ ਸੀ। ਦਿਨ ਚੜ੍ਹਿਆ, ਬੁਲਾਵਾ ਆਇਆ ਸਤਿਗੁਰਾਂ ਦਾ, ਪਰ ਭਾਈ ਤਾਂ ਚਾਰ ਕੋਹ ਦੂਰ ਰਸਤੇ ਦੀ ਪੀਕ ਛਾਣ ਰਿਹਾ ਸੀ। ਹੁਕਮ ਹੋਇਆ ਦਾਤਾਰ ਦਾ, ਜਾਓ ਤੇਜ਼ੀ ਨਾਲ ਮੋੜ ਕੇ ਲਿਆਓ, ਕਹੋ ਗੁਰਾਂ ਦਾ ਹੁਕਮ ਹੈ ਵਾਪਸ ਪਰਤ ਆਓ। ਗਿਆ ਸਿੱਖ ਤੇ ਰਲਿਆ ਪੰਜ ਛੇ ਕੋਹ ਤੇ। ਕਿਹਾ, ਭਾਈ ਰਾਮ ਸਿੰਘ, ਗੁਰੂ ਸਾਹਿਬ ਦਾ ਉਚੇਚਾ ਹੁਕਮ ਹੈ ਕਿ ਭਾਈ ਰਾਮ ਸਿੰਘ ਨੂੰ ਪਿਆਰ ਸਤਿਕਾਰ ਨਾਲ ਮੋੜ ਲਿਆਓ। ਦਾਤਾ ਜੀ ਆਪ ਨਾਲ ਸਨੇਹ ਰੱਖਦੇ ਹਨ। ਤੁਹਾਡੇ ਨਾਲ ਹੋਣ ਨਾਲ ਉਹ ਚੰਗਾ ਅਨੁਭਵ ਕਰਦੇ ਹਨ। ਗੁਰਾਂ ਦਾ ਹੁਕਮ ਮੰਨੋ ਤੇ ਵਾਪਸ ਚਲੋ। ਸੋਚੀਂ ਪੈ ਗਿਆ ਰਾਮ ਸਿੰਘ। ਕਰੇ ਤਾਂ ਕੀ ਕਰੇ? ਆਖ਼ਰ ਸੋਚਣ ਤੇ ਕਹਿਣ ਲੱਗਾ, ਧੰਨਵਾਦ ਹੈ ਸੱਚੇ ਪਾਤਸ਼ਾਹ ਦਾ ਜੋ ਸਾਡੇ ਪ੍ਰਤੀ ਸਨੇਹ ਦਿਖਾਉਂਦੇ ਹਨ, ਮੁੜਨ ਨੂੰ ਕਿਹਾ ਹੈ। ਪਰ ਜਦ ਸਿੰਘ ਜਦ ਵੀ ਮੈਂ ਹੁਣ ਇੱਕ ਵਾਰ ਚੱਲ ਹੀ ਆਇਆ ਤਾਂ ਹੁਣ ਮੁੜਨਾ ਮੁਸ਼ਕਲ ਹੈ। ਮੇਰੇ ਵੱਲੋਂ ਚਰਨਾਂ ਵਿੱਚ ਸ਼ੀਸ਼ ਨਿਵਾਉਣਾ ਤੇ ਕਹਿਣਾ ਭੁੱਲਾਂ ਮਾਫ਼ ਕਰ ਦੇਣ। ਵਾਰ-ਵਾਰ ਕਿਹਾ ਸਿੱਖ ਨੇ। ਭਾਈ ਸਾਹਿਬ ਮੁਨਕਰ ਹੀ ਹੁੰਦੇ ਰਹੇ ਤੇ ਵਾਪਸ ਨਾ ਪਰਤੇ। ਵਾਪਸ ਜਾ ਕੇ ਸਿੱਖ ਨੇ ਸਭ ਕੁਝ ਸੱਚ-ਸੱਚ ਗੁਰਾਂ ਨੂੰ ਸੁਣਾ ਦਿੱਤਾ ਅਤੇ ਗੁਰੂ ਸਾਹਿਬ ਨੇ ਭਾਈ ਕੇ ਪ੍ਰਤੀ ਫਿਰ ਛਾਲਾ ਦਿੱਤਾ। ਤਾਂ ਹੁਕਮ ਹੋਇਆ, ਸਿੱਖਾ, ਇਹ ਸਾਡਾ ਰੁਮਾਲ ਲੈ ਨਿਸ਼ਾਨੀ ਵਜੋਂ ਉਸ ਨੂੰ ਦਿਖਾਈਂ ਤੇ ਇਹਦਾ ਸੱਦਾ ਸੱਚਮੁੱਚ ਹੀ ਗੁਰੂ ਸਾਹਿਬ ਦਾ ਹੈ, ਮੁੜਨ ਲਈ ਪ੍ਰੇਰਨਾ ਦਈਂ, ਪਰ ਫਿਰ ਵੀ ਰਾਜ਼ੀ ਨਾ ਹੋਵੇ ਤਾਂ ਉਸ ਦੇ ਅੱਗੇ ਲਕੀਰ ਖਿੱਚ ਦਵੀਂ ਤੇ ਕਹੀਂ ਗੁਰੂ ਦੀ ਦਸਤਾਰ ਹੈ, ਇਸ ਨੂੰ ਟੱਪ ਕੇ ਜਾਣਾ ਹੈ ਤਾਂ ਚਲੇ ਜਾਓ। ਸਿੱਖਾਂ ਦਾ ਘੋੜਾ ਸਪਾਟ ਦੌੜਿਆ ਜਾ ਰਿਹਾ ਸੀ।
ਭਾਈ ਵੀ ਦਾਹੋ-ਦਾਹੀ ਨਗਰ ਦੀ ਪ੍ਰੇਮ ਕਰਕੇ ਕਾਹਲੇ-ਕਾਹਲੇ ਕਦਮੀਂ ਅੱਗੇ ਵਧ ਰਿਹਾ ਹੈ। ਪਰ ਆ ਹੀ ਮਿਲਿਆ ਭਾਈ ਦਸ ਬਾਰਾਂ ਕੋਹ ਹੀ ਦੂਰੀ ਉੱਪਰ। ਬੋਲਿਆ, ਭਾਈ ਰਾਮ ਸਿੰਘ, ਆਹ ਚੱਕ ਗੁਰਾਂ ਦਾ ਰੁਮਾਲ ਤੇ ਪਰਤ ਚੱਲ। ਪਰਤ ਚੱਲ। ਇਹ ਰੁਮਾਲ ਦਾਤੇ ਨੇ ਤਾਂ ਦਿੱਤਾ ਹੈ, ਜੋ ਤੁਸਾਂ ਨੂੰ ਗੁਰੂ ਸਾਹਿਬ ਦੇ ਪਿਆਰ ਦਾ ਯਕੀਨ ਆ ਜਾਏ। ਸੱਚੇ ਪਾਤਸ਼ਾਹ ਇਹ ਹੁਕਮ ਮੈਨੂੰ ਦੇ ਰਹੇ ਸਨ ਤਾਂ ਉਹਨਾਂ ਦਾ ਬੋਲ ਭਾਰਾ ਸੀ, ਅੱਖਾਂ ਵੀ ਸੇਜਲ ਜਾਪਦੀਆਂ ਸਨ। ਗੁਰਾਂ ਦੇ ਪਿਆਰ ਨੂੰ ਠੁਕਰਾ ਨਾ ਭਾਈ ਰਾਮ ਸਿੰਘ, ਵਾਪਸ ਚੱਲ ਤੇ ਗੁਰੂਆਂ ਦੀਆਂ ਖੁਸ਼ੀਆਂ ਪ੍ਰਾਪਤ ਕਰ। ਭਾਈ ਰਾਮ ਸਿੰਘ ਦੇ ਤਨ ਤੋਂ ਸ਼ੀਤ ਨਿਕਲ ਗਏ। ਇੱਕ ਝੰਜੋੜਾ ਜਿਹਾ ਆਇਆ। ਰੁਮਾਲ ਦੇ ਦਰਸ਼ਨ ਕਰਕੇ ਸੀਸ ਨਿਵਾਇਆ, ਮੱਥੇ ਨੂੰ ਲਾਇਆ ਤੇ ਅੰਦਰੋਂ ਆਵਾਜ਼ ਆਈ, ਭਾਈ ਰਾਮ ਸਿੰਘ, ਪਰਤ ਜਾ, ਗੁਰਾਂ ਦੇ ਪਿਆਰ ਨੂੰ ਠੁਕਰਾ ਕੇ ਭਾਈ ਭਗਤੂ ਦੀ ਕੁੱਲ ਨੂੰ ਲਾਜ ਨਾ ਲਗਾ। ਅਜੇ ਵੇਲਾ ਹੈ, ਸੰਭਲ ਜਾ, ਗੁਰੂ ਸਾਹਿਬ ਭੁੱਲਾਂ ਬਖਸ਼ਾ ਦਿੰਦੇ ਹਨ। ਭਾਈ ਸਾਹਿਬ ਸੱਸੂ ਪੰਜੀ ਦੀ ਹਾਲਤ ਵਿੱਚ ਜ਼ਮੀਨ ਉੱਪਰ ਬੈਠ ਗਏ। ਗੁਰਾਂ ਦਾ ਹੁਕਮ ਮੋੜਨਾ ਬੜੀ ਔਖੀ ਗੱਲ ਹੈ, ਪਰ ਪਿਆਰ ਨੂੰ ਠੁਕਰਾਉਣਾ ਤਾਂ ਅਣਹੋਣੀ ਹੈ। ਫੈਸਲਾ ਨਾ ਕਰ ਸਕੇ। ਦੂਜੀ ਆਵਾਜ਼ ਆਈ, ਹੁਣ ਜੇ ਤੁਰ ਹੀ ਆਇਆ ਹੈ ਤਾਂ ਤੁਰਿਆ ਜਾ, ਮੁੜ ਕੇ ਗਏ ਨੂੰ ਸਾਰੇ ਭਗੌੜਾ ਕਹਿਣਗੇ, ਇਨਕਾਰ ਕਰ ਦੇ। ਗੁਰਾਂ ਦਾ ਹੁਕਮ, ਪਿਆਰ ਦਾ ਵਾਸਤਾ ਦੋ ਬੜੇ ਵੱਡੇ ਥੰਮ੍ਹ ਹਨ, ਜਿਸ ਨੂੰ ਇੱਕ ਸਿੱਖ ਦੀ ਕੀ ਮਜਾਲ ਕਿ ਧੱਕਾ ਦੇ ਕੇ ਗਿਰਾ ਦੇਵੇ। ਪਰ ਜਦ ਮਨ ਬੇਕਾਬੂ ਹੋ ਜਾਏ ਤੇ ਘਰ ਦਾ ਪਿਆਰ ਹੂੰਝਾਂ ਮਾਰੇ ਤਾਂ ਬੰਦੇ ਦੀ ਮੱਤ ਮਾਰੀ ਜਾਂਦੀ ਹੈ। ਇਨਕਾਰ ਕਰ ਦਿੱਤਾ ਤਾਂ ਬੜਾ ਸਮਝਾਇਆ ਸਿੱਖਾਂ ਨੇ, ਵਾਸਤੇ ਪਾਏ ਪਿਆਰ ਦੇ, ਪਰ ਭਾਈ ਦੇ ਦਿਲ ਦਾ ਉਹ ਕੋਨਾ ਮਰ ਚੁੱਕਿਆ ਸੀ ਜਿਸ ਵਿੱਚ ਪਿਆਰ ਵਸਦਾ ਹੈ। ਉਹ ਤੇ ਮਨ ਦਾ ਗੁਲਾਮ ਹੋ ਕੇ ਵਿਚਰ ਰਿਹਾ ਸੀ। ਪਰ ਜਦ ਸਿੱਖ ਦਾ ਕੋਈ ਚਾਰਾ ਨਾ ਚੱਲਿਆ ਤਾਂ ਗੁਰੂ ਦੇ ਸਾਹਿਬ ਦੇ ਸੁਝਾਅ ਅਨੁਸਾਰ ਉਹਨਾਂ ਉਸ ਨੇ ਰਸਤੇ ਵਿੱਚ ਦੋਨੋਂ ਪਾਸੋਂ ਤੱਕ ਇੱਕ ਲਕੀਰ ਖਿੱਚ ਕੇ ਕਿਹਾ, ਭਾਈ ਰਾਮ ਸਿੰਘ, ਗੁਰਾਂ ਦੀ ਇਹ ਆਖਰੀ ਗੁਰਾਂ ਦਾ ਇਹ ਆਖਰੀ ਹੁਕਮ ਹੈ ਕਿ ਭਾਈ ਦੇ ਅੱਗੇ ਲਕੀਰ ਖਿੱਚ ਕੇ ਕਹਿ ਦੇਈਂ ਕਿ ਇਹ ਗੁਰਾਂ ਦੀ ਦਸਤਾਰ ਹੈ। ਜੋ ਇਸ ਨੂੰ ਪਰਤ ਕੇ ਜਾਣਾ ਹੈ ਤਾਂ ਜਾ ਸਕਦਾ ਹੈ। ਭਾਈ ਰਾਮ ਸਿੰਘ, ਇਹ ਗੁਰਾਂ ਦੀ ਦਸਤਾਰ ਹੈ, ਟੱਪ ਕੇ ਜਾਣ ਦੀ ਹਿੰਮਤ ਹੈ ਤਾਂ ਟੱਪ ਕੇ ਚਲਾ ਜਾ। ਉਮੀਦ ਹੈ ਕਿ ਭਾਈ ਸਾਹਿਬ ਤੁਸੀਂ ਅਜਿਹਾ ਨਹੀਂ ਕਰ ਸਕੋਗੇ। ਭਾਈ ਸਿੰਘਾਂ ਨੂੰ ਪਸੀਨਾ ਆ ਗਿਆ ਤੇ ਇਹ ਤੇ ਬਹੁਤ ਵੱਡੀ ਚੁਣੌਤੀ ਸੀ। ਆਵਾਜ਼ ਆਈ, ਮੁੜ ਜਾ, ਕੌਣ ਹੈ ਜੋ ਗੁਰਾਂ ਦੀ ਦਸਤਾਰ ਟੱਪਣ ਦਾ ਗੁਨਾਹ ਕਰੇਗਾ? ਅਜਿਹਾ ਨਾ ਕਰੀਂ ਭਾਈ ਰਾਮ ਸਿੰਘ, ਵੈਰੀ ਕਿਤੇ ਕੁੱਲ ਨੂੰ ਲਾਜ ਨਾ ਲਾਈਂ, ਮੁੜਨ ਵਿੱਚ ਹੀ ਭਲਾ ਹੈ, ਨਾ ਸੋਚ, ਮੁੜ ਜਾ। ਭਾਈ ਸਾਹਿਬ ਨੂੰ ਦੁਨੀਆ ਅੰਧੇਰ ਹੁੰਦੀ ਜਾਪੀ। ਕਈ ਫੈਸਲੇ ਬੜੇ ਕਠਿਨ ਹੁੰਦੇ ਹਨ ਕਰਨੇ, ਆਪਣੇ ਇਸ਼ਟ ਨੂੰ ਦੂਰ ਕਰਨ ਦੇ ਬਰਾਬਰ ਹੈ ਦਸਤਾਰ ਦਾ ਟੱਪਣਾ, ਪਰ ਜਦ ਇਨਸਾਨ ਬੇਮੁਖ ਹੁੰਦਾ ਹੈ ਤਾਂ ਮਨੁੱਖਤਾ ਦੇ ਪੱਧਰ ਤੋਂ ਬਹੁਤ ਨੀਵਾਂ, ਡੂੰਘੀ ਗਾਰ ਵਿੱਚ ਜਾ ਗਿਰਦਾ ਹੈ। ਭਾਈ ਸਾਹਿਬ ਵੀ ਕੁਝ ਅਜਿਹੀ ਹਾਲਤ ਵਿੱਚ ਸਨ। ਸੋਚ ਜਵਾਬ ਦੇ ਚੁੱਕੀ। ਘਰ ਦਾ ਮੋਹ ਭਾਰੂ ਹੋ ਰਿਹਾ ਹੈ। ਸ਼ੈਤਾਨ ਦਾ ਸ਼ੈਤਾਨ ਦੀ ਪਕੜ ਵਿੱਚ ਆ ਗਿਆ, ਜੋ ਮੂਰਖਤਾ ਦੀ ਆਖਰੀ ਹੱਦ ਤੱਕ ਪਹੁੰਚਾ ਕੇ ਦਮ ਲੈਂਦਾ ਹੈ। ਮੂਰਖਤਾ ਜ਼ੋਰ ਪਾ ਗਈ ਤੇ ਭਾਈ ਖੜ੍ਹਾ ਹੋ ਗਿਆ। ਬੋਲੇ, ਸੱਚੇ ਪਾਤਸ਼ਾਹ, ਮੈਂ ਉਹ ਕਰਨ ਲੱਗਾ ਹਾਂ ਜੋ ਅੱਜ ਤੱਕ ਕਿਸੇ ਸਿੱਖ ਨੇ ਨਹੀਂ ਕੀਤਾ।
ਮੈਂ ਕਰ ਰਿਹਾ ਹਾਂ, ਪਰ ਮੈਨੂੰ ਬਖ਼ਸ਼ ਲੈਣਾ। ਉੱਚਿਆਂ ਖਿੱਚੀ ਲਕੀਰ ਗੁਰੂ ਸਾਹਿਬ ਦੀ ਦਸਤਾਰ ਟੱਪ ਗਿਆ। ਮੂਰਖਤਾ ਆਪਣੀ ਆਖ਼ਰੀ ਹੱਦ ਨੂੰ ਪਹੁੰਚ ਗਈ। ਗੁਰਸਿੱਖ ਦੀ ਇਹ ਦੇਖ ਕੇ ਭੁੱਬ ਨਿਕਲ ਗਈ ਅਤੇ ਘੋੜਾ ਆਪੀ ਜਾਪੇ ਜਿਵੇਂ ਰੋ ਰਿਹਾ ਹੁੰਦਾ ਹੈ। ਭਾਈ ਰਾਮ ਸਿੰਘ ਉਹ ਕਰ ਗਿਆ ਜੋ ਜਨਮਾਂ ਜਨਮਾਂ ਵਿੱਚ ਭਾਈ ਭਗਤੂ ਦੀ ਔਲਾਦ ਤੋਂ ਨਹੀਂ ਹੋਣਾ ਚਾਹੀਦਾ ਸੀ, ਭਾਈ ਪਰ ਭਾਈ ਰਾਮ ਸਿੰਘ ਕਰ ਗਿਆ। ਗੁਰਸਿੱਖ ਭਾਈ ਨੂੰ ਜਾਂਦੇ ਦੇਖ ਰਿਹਾ ਸੀ ਤੇ ਮਹਿਸੂਸ ਕਰ ਰਿਹਾ ਸੀ ਜਿਵੇਂ ਚਿੜੀਆਂ ਜਨੌਰ ਨੂੰ ਮੂਰਖ ਮੂਰਖ, ਬੇਮੁਖ ਬੇਮੁਖ ਕਹਿ ਕੇ ਪੁਕਾਰ ਰਹੇ। ਹੁਣ ਗੁਰਸਿੱਖ ਨਿਮੋਝੂਣਾ ਹੋ ਕੇ ਆਪਦੇ ਘੋੜੇ ਉੱਪਰ ਸਵਾਰ ਹੋ ਕੇ ਪਰਤ ਗਿਆ। ਬੜੇ ਭਾਰੀ ਦਿਲ ਨਾਲ, ਅੱਖਾਂ ਵਿੱਚੋਂ ਹੰਝੂ ਕਿਰਦੇ, ਸਾਰੀ ਵਿਥਿਆ ਜਾ ਸੁਣਾਈ। ਇਹ ਸ਼ਬਦ ਨਿਕਲੇ, ਦਾਤਾ, ਮੇਰਾ ਹਿਰਦਾ ਮਾਣੋ ਪਾਟ ਗਿਆ ਹੈ। ਪਰ ਉਹ ਮੂਰਖ ਆਪ ਦੀ ਦਸਤਾਰ ਟੱਪ ਕੇ ਦਿਲ ਗਿਆ ਤਾਂ ਦਿਲ ਕੀਤਾ ਸੀ ਕਿ ਝਟਕਾ ਦਿਆਂ, ਪਰ ਇਹ ਸੋਚ ਕੇ ਕਿ ਆਪ ਦੇ ਦਿਲ ਵਿੱਚ ਉਸ ਲਈ ਅਜੇ ਵੀ ਪਿਆਰ ਹੋਵੇ ਤੇ ਮੈਂ ਪਾਪ ਦਾ ਭਾਗੀ ਨਾ ਹੋ ਜਾਵਾਂ, ਚੁੱਪ ਕਰਕੇ ਆ ਗਿਆ। ਗੁਰੂ ਸਾਹਿਬ ਪਲ ਭਰ ਲਈ ਚੁੱਪ ਰਹੇ ਤੇ ਫਿਰ ਬੋਲੇ, ਅੱਛਾ, ਜਿਸ ਘਰ ਦੇ ਮੋਹ ਲਈ ਸਾਡੇ ਪਿਆਰ ਨੂੰ ਲੱਤ ਮਾਰ ਗਿਆ, ਪਾਗਲ ਹੋ ਕੇ ਉਸੇ ਨਾਲ ਟੱਕਰਾਂ ਮਾਰ-ਮਾਰ ਕੇ ਮਰ ਜਾਏਗਾ। ਜੋ ਕਰਤਾਰ ਕਰੇ ਸੋ ਭਲਾ ਹੈ। ਗੁਰੂ ਦੇ ਬਚਨ ਸੱਚ ਹੋਏ ਤੇ ਭਾਈ ਰਾਮ ਸਿੰਘ ਆਪਣੀ ਮੂਰਖਤਾ ਨੂੰ ਸਹਿ ਨਾ ਸਕਿਆ, ਦਿਮਾਗ ਚੁੱਕਿਆ ਗਿਆ ਤੇ ਸੱਚਮੁੱਚ ਕੰਧਾਂ ਨਾਲ ਟੱਕਰਾਂ ਮਾਰਦਾ-ਮਾਰਦਾ ਮਰ ਗਿਆ। ਬਟਵਾਰਾ। ਜਦ ਚਾਰੇ ਭਾਈਆਂ ਦਾ ਆਪਸ ਵਿੱਚ ਧਰਤੀ ਦਾ ਬਟਵਾਰਾ ਕੀਤਾ ਤਾਂ ਤਿੰਨ ਚਾਰ ਹਜ਼ਾਰ ਘੁਮਾਂ ਚਾਰਾਂ ਦੇ ਹਿੱਸੇ ਆਉਣੀ ਚਾਹੀਦੀ ਸੀ। ਭਾਈ ਰਾਮ ਸਿੰਘ ਤਾਂ ਝੰਡੂਕੇ ਪਾਸੇ ਆਪਣੀ ਜ਼ਮੀਨ ਉੱਪਰ ਆ ਕੇ ਬੈਠ ਗਿਆ। ਭਾਈ ਤਖਤੂ ਸਿੰਘ ਤੇ ਭਾਈ ਬਖਤੂ ਸਿੰਘ ਅਜੇ ਬੱਚੇ ਸਨ, ਨਾਨਕੇ ਪਿੰਡ ਮੌੜੀ ਰਹਿੰਦੇ ਸਨ। ਜਵਾਨ ਹੋ ਗਏ। ਭਾਈ ਰਾਮ ਸਿੰਘ ਨੂੰ ਤਿੰਨ ਹਜ਼ਾਰ ਅਤੇ ਭਾਈ ਭਗਤੂ ਭਾਈ ਫਤਿਹ ਸਿੰਘ ਨੂੰ ਲਗਭਗ ਪੰਜ ਹਜ਼ਾਰ, ਭਾਈ ਭਗਤੂ ਤਖਤੂ ਨੂੰ ਚਾਰ ਹਜ਼ਾਰ ਘੁਮਾਣ ਜ਼ਮੀਨ ਦਿੱਤੀ ਗਈ, ਜਿਸ ਵਿੱਚੋਂ ਚਾਰ ਸੌ ਘੁਮਾਂ ਮੁਹੱਬਤਾਂ ਨੂੰ ਦਿੱਤੀ ਗਈ। ਲਗਭਗ ਪੰਜ ਸੌ ਘੁਮਾਂ ਫਤਿਹ ਸਿੰਘ ਨੇ ਫੇਰ ਨੱਪ ਲਈ। ਇੱਕ ਦੋ ਸੁਨੇਹੇ ਭਾਈ ਫਤਿਹ ਸਿੰਘ ਪਾਸ ਭੇਜੇ ਜ਼ਮੀਨ ਲੈਣ ਵਾਸਤੇ, ਪਰ ਇਹ ਟਾਲਦਾ ਰਿਹਾ, ਮਨੋਂ ਮਾਨੋ ਇਨਕਾਰ ਹੀ ਕਰਨ ਲੱਗਿਆ। ਇੱਕ ਦਿਨ ਦੋਨੋਂ ਭਾਈ ਸ਼ਿਕਾਰ ਗਏ। ਜਦੋਂ ਸ਼ਾਮ ਨੂੰ ਘੋੜਿਆਂ ਤੋਂ ਉਤਰੇ ਤਾਂ ਉਹਨਾਂ ਦੀ ਮਾਮੀ ਦੇ ਮੂੰਹੋਂ ਕੌੜੇ ਸ਼ਬਦ ਸੁਣੇ, ਊਠਾਂ ਜਿਹੇ ਜਿੱਡੇ ਹੋ ਗਏ ਹੋ, ਆਪਦੀ ਜ਼ਮੀਨ ਤਾਂ ਲੈ ਨਹੀਂ ਸਕਦੇ ਤੇ ਮੇਰੇ ਪੁੱਤਰ ਦੀ ਜ਼ਮੀਨ ਉੱਪਰ ਨਿਗਾਹ ਰੱਖਦੇ ਹਨ। ਸੁਣ ਲਈ ਤੇ ਦੋਨਾਂ ਨੇ ਘੋੜਿਆਂ ਤੋਂ ਅਜੇ ਕਾਠੀਆਂ ਨਹੀਂ ਲਾਹੀਆਂ ਸਨ, ਤਰਕ ਖਾ ਕੇ ਮੁੜ ਸਵਾਰ ਹੋ ਕੇ ਮੁੜ ਆਪਣੇ ਸੱਥ ਵਿੱਚ ਦੀ ਲੰਘਣ ਜਦ ਲੰਘਣ ਲੱਗੇ ਤਾਂ ਸੱਥ ਵਿੱਚ ਬੈਠੇ ਲੋਕ ਅੱਗੇ ਹੋ ਗਏ ਤੇ ਪੁੱਛਣ ਲੱਗੇ, ਭਾਣਜਾ, ਕੀ ਹਾਲ ਹੈ? ਹੁਣੇ ਆਏ ਤੇ ਹੁਣੇ ਪਰਤ ਚੱਲੇ। ਮਾਮਾ ਜੀ, ਹੁਣ ਆਪਦੀ ਜ਼ਮੀਨ ਲੈ ਕੇ ਰਹਾਂਗੇ, ਚਾਹੇ ਜੀਵੀਏ ਚਾਹੇ ਮਰੀਏ। ਮਾਮੀ ਨੂੰ ਸਾਡੇ ਇੱਥੇ ਰਹਿਣਾ ਚੰਗਾ ਨਹੀਂ ਲੱਗਦਾ, ਰੋਕ ਲਏ। ਲੋਕਾਂ ਨੇ ਮਤਾ ਪਕਾਇਆ।
ਇਕੱਲੇ ਨਹੀਂ ਜਾਣਾ, ਸਾਰੇ ਨਗਰ ਨੇ ਤੁਹਾਡੇ ਨਾਲ ਚੱਲਣਗੇ। ਜੇ ਲੜਨਾ ਵੀ ਪਿਆ ਤਾਂ ਲੜਾਂਗੇ। ਰੁਕ ਗਏ ਦੋਨੋਂ। ਅਗਲੇ ਦਿਨ ਮੌੜ ਢਿੱਲਵਾਂ ਤੋਂ ਲੋਕ ਕਾਫੀ ਗਿਣਤੀ ਵਿੱਚ ਹੋ ਤੁਰੇ ਅਤੇ ਲਹਿਰੇ ਮੁਹੱਬਤ ਪਾਸ ਜਾ ਟਿਕੇ। ਗੱਲਬਾਤ ਹੋਈ, ਸੇਵਾ ਕੀਤੀ। ਉਸ ਨੇ ਸਾਥ ਦੇਣ ਦਾ ਵਾਅਦਾ ਕੀਤਾ। ਅਗਲੇ ਦਿਨ ਮੁਹੱਬਤ ਨੇ ਸਿਰ ਕੱਢ ਜੁਆਨ ਨਾਲ ਤੁਰੇ ਅਤੇ ਜਦੋਂ ਫਤਿਹ ਸਿੰਘ ਨੂੰ ਪਤਾ ਲੱਗਾ ਤਾਂ ਉਹ ਲੜਨ ਨੂੰ ਤਿਆਰ ਹੋ ਗਿਆ। ਫਿਰ ਲੋਕਾਂ ਦੇ ਕਹਿਣ ਸੁਣਨ ਨਾਲ ਜ਼ਮੀਨ ਦੇਣ ਲਈ ਰਾਜ਼ੀ ਹੋ ਗਿਆ। ਪੰਚਾਇਤ ਨੇ ਰਲ ਕੇ ਫਤਿਹ ਸਿੰਘ ਦੇ ਉੱਤਰ ਪੂਰਬ ਵਾਲੇ ਚਾਰ ਹਜ਼ਾਰ ਘੁਮਾਂ ਦਾ ਟੱਕ ਦੋਨੇ ਭਾਈਆਂ ਨੂੰ ਦੇ ਦਿੱਤਾ। ਇਹ ਪੰਜ ਸੌ ਭੁੱਚੋ ਮੰਡੀ ਦੇ ਰਸਤੇ ਵਿੱਚ ਪੈਂਦੀ ਹੈ। ਸਰਦਾਰ ਮੁਹੱਬਤ ਨੂੰ ਦੇ ਦਿੱਤੀ। ਜਦ ਟਿਕ ਟਿਕਾ ਹੋ ਗਿਆ ਤੇ ਪੰਚਾਇਤ ਦੇ ਕਹਿਣ ਅਨੁਸਾਰ ਨਗਰ ਵੀ ਫਤਿਹ ਸਿੰਘ ਨਗਰ ਦੇ ਪਾਸ ਹੱਦ 'ਤੇ ਬੰਨ੍ਹ ਲਿਆ। ਭਾਈ ਸਾਹਿਬ ਫਤਿਹ ਸਿੰਘ ਨੇ ਲਗਭਗ ਪੰਜ ਸੌ ਘੁਮਾਣ ਜ਼ਮੀਨ ਦੋਨੇ ਭਾਈਆਂ ਤੋਂ ਹਥਿਆ ਲਈ, ਜੋ ਅੱਜ ਕੱਲ੍ਹ ਥਾਂਦੇ ਕਹਾਉਂਦੇ ਹਨ। ਜ਼ਮੀਨ ਭਾਈਆਂ ਮਿਲ ਗਈ। ਮੌੜ ਢਿੱਲਵਾਂ ਵਾਲਿਆਂ ਨੇ ਆਪਣੇ ਸਨੇਹ ਮਦਦ ਕਰਕੇ ਦਿਖਾਇਆ, ਜੋ ਭਾਈਆਂ ਨੇ ਸਦਾ ਯਾਦ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੇ ਇੱਕ ਭਾਗ ਹੋਰ ਰਹਿੰਦਾ ਇਸ ਕਥਾ ਦਾ। ਅੱਗੇ ਜਾਣਾਂਗੇ ਆਪਾਂ ਕਿ ਕਿਵੇਂ ਭਾਈ ਫਤਿਹ ਸਿੰਘ ਜੀ ਨੇ ਫਿਰ ਗੁਰੂਆਂ ਦਾ ਸਾਥ ਦਿੱਤਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਹੋਰ ਚੰਗੀਆਂ ਵੀਡੀਓ ਦੇਖਣ ਲਈ ਅਤੇ ਗੁਰੂਆਂ ਦੇ ਇਤਿਹਾਸ ਜਾਣਨ ਦੇ ਲਈ। ਤੁਹਾਡਾ ਇੱਕ ਲਾਈਕ ਬਹੁਤ ਮੋਟੀਵੇਟ ਕਰਦਾ, ਤਾਂ ਪਤਾ ਲੱਗਦਾ ਹੈ ਕਿ ਕੁਛ ਸੰਗਤ ਹੈਗੀ ਹੈ ਜਿਹੜੀ ਅਜੇ ਵੀ ਗੁਰੂਆਂ ਨੂੰ ਪਿਆਰ ਕਰਦੀ ਹੈ ਅਤੇ ਗੁਰੂਆਂ ਦੀਆਂ ਕਥਾਵਾਂ ਅਤੇ ਅਤੇ ਉਹਨਾਂ ਦੇ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਨੇ। ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜ਼ਰੂਰ ਜੋੜੋ, ਪਰਮਾਤਮਾ ਦੇ ਲੜ ਲਾਓ।